ਉਧਰ ਖੰਨਾ ਦੇ ਵਿੱਚ ਵਿਦਿਆਰਥੀ ਚਾਈਨਾ ਡੋਰ ਵੇਚਦੇ ਨਜ਼ਰ ਆ ਰਹੇ ਨੇ। ਇਸ ਗੱਲ ਦਾ ਖੁਲਾਸਾ ਵਿਦਿਆਰਥੀਆਂ ਦੀ ਗ੍ਰਿਫਤਾਰੀ ਤੋਂ ਹੋਇਆ ਹੈ। ਇਹਨਾਂ ਦੇ ਵਿੱਚੋਂ ਇੱਕ 12ਵੀਂ ਜਮਾਤ ਦਾ ਵਿਦਿਆਰਥੀ ਹੈ ਅਤੇ ਦੂਜੇ ਨੂੰ ਪੜ੍ਹਾਈ ਦੇ ਲਈ ਵਿਦੇਸ਼ ਜਾਣਾ ਸੀ। ਇਸ ਤੋਂ ਪਹਿਲਾਂ ਦੋਵੇਂ ਖੰਨਾ ਪੁਲਿਸ ਦੇ ਹੱਥੇ ਚੜ੍ਹ ਗਏ ਨੇ ਅਤੇ ਉਹਨਾਂ ਨੂੰ ਚਾਈਨਾ ਡੋਰ ਸਮੇਤ ਜਿਹੜਾ ਕਿ ਖੰਨਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੇ ਕਿ ਦੋਵਾਂ ਦੇ ਕਬਜ਼ੇ ਚੋਂ 30 ਗੱਟੂ ਬਰਾਮਦ ਹੋਏ ਨੇ। ਮੁਲਜ਼ਮਾਂ ਦੇ ਵਿੱਚੋਂ ਇੱਕ ਨਾਬਾਲਗ ਹੈ, ਜਿਸ ਕਾਰਨ ਉਸ ਨੂੰ ਨਾਬਾਲਗ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਦੂਜੇ ਨੂੰ ਕੇਂਦਰੀ ਜੇਲ੍ਹ ਲੁਧਿਆਣਾ ਭੇਜਿਆ ਗਿਆ ਹੈ। ਦੱਸਦੇ ਕਿ ਡੀਸੀ ਦੇ ਹੁਕਮਾਂ ਦੀ ਉਲੰਘਣਾ ਤੋਂ ਇਲਾਵਾ ਜੰਗਲੀ ਜੀਵ ਅਤੇ ਵਾਤਾਵਰਣ ਐਕਟ ਦੇ ਤਹਿਤ ਇਹਨਾਂ ਦੇ ਖਿਲਾਫ ਜਿਹੜਾ ਕਿ ਕੇਸ ਦਰਜ ਕੀਤਾ ਗਿਆ ਹੈ। ਤੇ ਉੱਥੇ ਪੁਲਿਸ ਨੇ ਹਰਜੋਤ ਸਿੰਘ ਅਤੇ ਦੀਪਕ ਸਹੋਤਾ ਨੂੰ 30 ਗੱਟੂ ਚਾਈਨਾ ਡੋਰ ਸਮੇਤ ਕਾਬੂ ਕੀਤਾ ਹੈ।
ਕੱਲ FA number 1930/1/2024 ਨੂੰ ਆਪਣਾ ASI Ravinder Singh ਨੇ ਸਿਟੀ 1 ਦੇ ਏਰੀਆ ਦੇ ਵਿੱਚ ਦੋ ਮੁੰਡਿਆਂ ਨੂੰ ਫੜਿਆ, ਇੱਕ ਹਰਜੋਤ ਸਿੰਘ ਤੇ ਦੂਜਾ ਦੀਪਕ ਸਿੰਘ। ਇੱਥੇ ਖੰਨੇ ਦੇ ਅਮਲੋਹ ਰੋਡ ਤੇ ਰਹਿੰਦੇ ਨੇ। ਇਹਨਾਂ ਕੋਲੋਂ 30 ਗੱਟੇ ਜਿਹੜੇ ਹੈਗੇ ਚਾਈਨਾ ਡੋਰ ਦੇ ਫੜੇ ਗਏ ਨੇ ਤੇ ਉਹਨਾਂ ਖਿਲਾਫ 19 ਨੰਬਰ ਮੁਕੱਦਮਾ ਦਰਜ ਕਰਕੇ ਅੰਡਰ ਸੈਕਸ਼ਨ 188, 336 ਤੇ Wild Protection Act and Environment Act ਦੇ ਤਹਿਤ ਉਹਨਾਂ ਨੂੰ ਮੁਕੱਦਮਾ ਦਰਜ ਕੀਤਾ ਤੇ ਅਰੈਸਟ ਕਰਕੇ ਜੁਡੀਸ਼ੀਅਲ ਜੇਲ੍ਹ ਭੇਜ ਦਿੱਤਾ।
ਸਰ, ਇਹ ਕਿਸ ਤਰ੍ਹਾਂ ਦੇ ਜਿਹੜੇ ਐਕਟ ਨੇ, ਕੋਈ ਬੇਲ ਹੁੰਦੀ ਹੈ ਜਾਂ ਗੈਰ ਜ਼ਮਾਨਤੀ ਨੂੰ ਜੇਲ੍ਹ ਰਹਿਣਾ ਪੈਂਦਾ ਜੀ?
ਇਹਨਾਂ ਨੂੰ ਜੇਲ੍ਹ ਜਾਣਾ ਪੈਂਦਾ, ਇਹ ਨਾਨ ਬੇਲੇਬਲ ਅਫੈਂਸ ਹੈ। ਅਸੀਂ ਲੋਕਾਂ ਨੂੰ ਹੋਰ ਵੀ ਅਪੀਲ ਕਰਦੇ ਹਾਂ ਵੀ ਜਿੰਨੇ ਮੁੰਡੇ ਕੋਈ ਪੜ੍ਹਨ ਲਿਖਣ ਵਾਲੇ ਹੈਗੇ ਆ ਜਾਂ ਸਕੂਟਰੀਆਂ ਦੀ ਡਿੱਗੀਆਂ 'ਚ ਲੈ ਕੇ ਆਉਂਦੇ ਨੇ, ਦੁਕਾਨਦਾਰ ਤਾਂ ਤਕਰੀਬਨ ਬੰਦ ਹੋ ਗਏ, ਜਿਹੜੇ ਨਵੀਂ ਉਮਰ ਦੇ ਮੁੰਡੇ ਨੇ ਵੀ ਡਿੱਗੀਆਂ 'ਚ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਵਾਰਨਿੰਗ ਕਰਦੇ ਹਾਂ ਵੀ ਤੁਸੀਂ ਇਹ ਧੰਦਾ ਛੱਡ ਦਿਓ, ਨਾ ਇੱਦਾਂ ਦਾ ਕਰੋ। ਇਹਦੇ ਨਾਲ ਕਈਆਂ ਦੀ ਜ਼ਿੰਦਗੀ ਦਾ ਸਵਾਲ ਹੁੰਦਾ, ਕਈ ਵਾਰੀ ਕੋਈ ਪੰਛੀ ਮਰ ਜਾਂਦਾ, ਕਈ ਵਾਰੀ ਕਿਸੇ ਬੰਦੇ ਦੇ ਗਲ 'ਚ ਆ ਜਾਂਦੀ, ਪਿੱਛੇ ਜਿਹੇ ਇੱਕ ਡੈਥ ਵੀ ਹੋ ਗਈ ਸੀ। ਇਸ ਕਰਕੇ ਅਸੀਂ ਇਹਨਾਂ ਨੂੰ ਕੋਈ ਅਪੀਲ ਵੀ ਕਰਦੇ ਹਾਂ ਵੀ ਇਹ ਚਾਈਨਾ ਡੋਰ ਦਾ ਖਹਿੜਾ ਛੱਡ ਕੇ ਆਪਣੇ ਨੋਰਮਲ ਜਿਹੜੀ ਡੋਰ ਹੈ ਉਹਦੇ ਨਾਲ ਕੋਈ ਤਿਉਹਾਰ ਵਗੈਰਾ ਮਨਾਉਣਾ ਉਹਦੇ ਨਾਲ ਮਨਾਉਣ।
ਤੇ ਸਰ, ਪ੍ਰੋਫਾਈਲ ਕੀ ਹੈ ਜੀ ਦੋਨਾਂ ਦੀ?
ਇਹ ਦੋਨੋਂ ਇੱਥੇ ਸਟੱਡੀ ਕਰਦੇ ਸੀਗੇ, ਪੜ੍ਹੇ ਲਿਖੇ, ਇੱਕ ਨੇ ਤਾਂ ਬਾਹਰ ਜਾਣਾ ਸੀਗਾ ਤੇ ਇੱਕ ਨੇ ਪਲੱਸ 2 ਕੀਤੀ ਹੋਈ ਸੀਗੀ।
ਤੇ ਇਸ ਖਬਰ ਬਾਬਤ ਮੇਰੇ ਨਾਲ ਖੰਨਾ ਤੋਂ ਲਖਵਿੰਦਰ ਜੁੜ ਗਏ ਨੇ। ਲਖਵਿੰਦਰ, ਖੰਨਾ ਤੋਂ ਦੋ ਵਿਦਿਆਰਥੀ ਜਿਹੜੇ ਕਿ ਚਾਈਨਾ ਡੋਰ ਵੇਚਦੇ ਹੋਏ ਮਾਮਲਾ ਸਾਹਮਣੇ ਆਇਆ, ਜਿਨ੍ਹਾਂ ਦਾ ਕੀ ਖੁਲਾਸਾ ਕੀਤਾ ਖੰਨਾ ਪੁਲਿਸ ਨੇ ਤੇ ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਗੱਲ ਕਰੀਏ ਖੰਨਾ ਪੁਲਿਸ ਨੂੰ ਤਾਂ ਕਹਿ ਲਈਏ ਜਿਵੇਂ ਕਿ ਪਹਿਲਾਂ ਹੀ ਮੁਸਤੈਦ ਦੇ ਪਿਛਲੇ ਸਾਲ ਵੀ ਖੰਨਾ ਪੁਲਿਸ ਨੇ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਜਿਹੜੀ ਹੈਗੀ ਸਖਤਾਈ ਕੀਤੀ ਸੀ, ਜਿਸ ਦੇ ਚੱਲਦੇ ਖੰਨਾ ਪੁਲਿਸ ਨੇ ਜਿਹੜੀ ਹੈਗੀ ਇੱਕ ਸੂਚਨਾ ਦੇ ਆਧਾਰ ਤੇ ਜਿਹੜੇ ਦੋ ਸਟੂਡੈਂਟ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਜੀ।
ਇੱਥੇ ਇਹ ਵੀ ਦੱਸਣਾ ਕਿ ਇਹ ਜਿਹੜੇ ਸਟੂਡੈਂਟ ਨੇ ਇਹਨਾਂ ਵਿੱਚੋਂ ਇੱਕ ਨੇ ਵਿਦੇਸ਼ ਜਾਣਾ ਸੀ ਅਤੇ ਜਿਹੜਾ ਦੂਜਾ ਅਜੇ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਕਿ ਪਲੱਸ 2 ਦੇ ਵਿੱਚ ਜਿਹੜਾ ਹੈਗਾ ਪੜ੍ਹਦਾ। ਤਾਂ ਇੱਕ ਬੜੇ ਵੱਡੇ ਇੱਕ ਹੈਰਾਨੀਜਨਕ ਵੀ ਖੁਲਾਸੇ ਹੁੰਦੇ ਨੇ ਕਿ ਆਖਰ ਇੰਨੀ ਛੋਟੀ ਉਮਰ ਦੇ ਵਿੱਚ ਚਾਈਨਾ ਡੋਰ ਦਾ ਕੰਮ ਕਰ ਰਹੇ ਨੇ। ਇਹਨਾਂ ਨੂੰ ਜਾਂ ਤਾਂ ਇਹ ਸਮਝ ਨਹੀਂ ਕਿ ਇਹਦਾ ਚਾਈਨਾ ਡੋਰ ਦਾ ਕਿੰਨਾ ਵੱਡਾ ਨੁਕਸਾਨ ਹੈ, ਕਿੰਨੀ ਜਾਨਲੇਵਾ, ਕਿੰਨੀ ਘਾਤਕ ਇਹ ਜਿਹੜੀ ਚਾਈਨਾ ਡੋਰ ਹੈ।
ਜੀ
ਇਹ ਤਾਂ ਇਸ ਸੰਬੰਧੀ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਫਿਲਹਾਲ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਜੀ ਜੀ ਲਖਵਿੰਦਰ, ਅਗਰ ਖੰਨਾ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਕਈ ਵੱਡੇ ਹਾਦਸੇ ਜਿਹੜੇ ਕਿ ਚਾਈਨਾ ਡੋਰ ਕਾਰਨ ਵਾਪਰ ਚੁੱਕੇ ਨੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ ਹੁਣ ਫੇਰ ਜਿਹੜਾ ਕਿ ਦੋ ਵਿਦਿਆਰਥੀਆਂ ਦੇ ਵੱਲੋਂ ਚਾਈਨਾ ਡੋਰ ਵੇਚੀ ਜਾ ਰਹੀ ਹੈ, ਤੇ ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਜੀ ਜੀ ਬਿਲਕੁਲ, ਪਿਛਲੇ ਸਾਲ ਦੇ ਮੁਕਾਬਲੇ ਜੇ ਗੱਲ ਕਰੀਏ, ਪਿਛਲੇ ਸਾਲ ਤਕਰੀਬਨ 2 ਦਰਜਨ ਤੋਂ ਵੱਧ ਜਿਹੜੇ ਚਾਈਨਾ ਡੋਰ ਦੇ ਮਾਮਲੇ ਸਾਹਮਣੇ ਆਏ ਸੀ ਤੇ ਇਸ ਦੇ ਵਿੱਚ ਕਈਆਂ ਨੂੰ ਆਪਣੀ ਜਾਨ ਤੱਕ ਜਿਹੜੀ ਹੈਗੀ ਆ ਗਵਾਣੀ ਪਈ ਸੀ, ਤੇ ਜਿਸ ਦੇ ਚਲਦੇ ਹੁਣ ਜਿਹੜੀ ਹੈਗੀ ਆ ਪ੍ਰਸ਼ਾਸਨ ਕਿਸੇ ਤਰ੍ਹਾਂ ਦਾ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦਾ।
ਜੀ
ਅਰੇ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਜਿਹੜੀ ਹੈਗੀ ਹੈ ਖੰਨਾ ਪੁਲਿਸ ਨੇ ਆਪਣੀ ਮੁਹਿੰਮ ਛੇੜੀ ਹੋਈ ਹੈ ਔਰ ਪੂਰੀ ਸਖਤਾਈ ਵਰਤੀ ਜਾ ਰਹੀ। ਕਿਤੋਂ ਵੀ ਕੋਈ ਸੂਚਨਾ ਮਿਲਦੀ ਹੈ ਤਾਂ ਪੁਲਿਸ ਵੱਲੋਂ ਤੁਰੰਤ ਉਸ ਦੇ ਖਿਲਾਫ ਸਖਤੀ ਨਾਲ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਜੀ।
ਜੀ ਲਖਵਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।